ਪਰ ਇਹਨਾਂ ਦੇ ਮਾਜੋ ਗੁਪੰਦਰੀ ਸਾਹਿਬ ਕੋਲ ਦਾ ਕੈਂਪੇਨ ਜਿਹੜਾ ਮੈਂ ਟਿੱਕਿਆ ਮੜਿਆ ਕੇਂਦਰ ਜੁੜੀ ਕੀਤਾ ਪੁਆਇੰਟ ਪੁਆਇੰਟ ਪ੍ਰੋਫਿਟਿੰਗ ਨੇ ਔਰ ਜਿਹੜੀਆਂ ਇਲੀਗਲ ਨੇ ਉਹਨਾਂ ਨੂੰ ਮਿਊਨਿਸਪਲ ਅਥਾਰਟिटीज ਵੱਲੋਂ ਡੈਮੋਲੀਸ਼ਨ ਦੇ ਆਰਡਰ ਕੀਤੇ ਜਾਂਦੇ ਨੇ ਔਰ ਸਪੈਸ਼ਲ ਡਰਗ ਸਮਗਲਰਸ ਨੇ ਉਹਦੇ ਚ ਪਹਿਲਾਂ ਵੀ ਜਿਹੜੀਆਂ ਇਹ ਆਠ ਹੋ ਚੁੱਕੀਆਂ ਡੈਮੋਲੀਸ਼ਨ ਅੰਮ੍ਰਿਤਸਰ ਕਮਿਸ਼ਨਰ ਇਹ ਨਵੀਂ ਹੈਗੀ ਐ ਇਹ ਵੀ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਆਰਡਰ ਕੀਤਾ ਡੈਮੋਲਿਸ਼ਨ ਦੇ ਸਾਡੇ ਤੋਂ ਫੋਰਸ ਮੰਗੀ ਗਈ ਹੈ ਅਸੀਂ ਫੋਰਸ ਪ੍ਰੋਵਾਈਡ ਕੀਤੀ ਹੈ ਇਹ ਇੱਕ ਇਹ ਸ਼ਹਿਰ ਹੈਗਾ ਇੱਕ ਬੜਾ ਨੋਟੋਰੀਅਸ ਸਮਗਲਰ ਜਿਹੜਾ ਹੈਗਾ ਡਰੱਗ ਸਪਲਾਈਅਰ ਕਹਿ ਸਕਦੇ ਹਾਂ ਇਹਦੇ ਖਿਲਾਫ ਪੰਜ ਮੁਕਦਮੇ ਦਰਜ ਨੇ ਔਰ ਜਿਹੜੇ ਵਿੱਚ ਐਨਡੀਪੀਐਸ ਦੇ ਆਰਗੇਨਾਈਜ਼ ਕ੍ਰਾਈਮ ਦੇ ਇੱਕ ਐਕਸਾਈਜ਼ ਐਕਟ ਦਾ ਔਰ ਇੱਕ ਪ੍ਰੀਵੈਂਟਿਵ ਐਕਸ਼ਨ ਵੀ ਇਹਦੇ ਖਿਲਾਫ ਲਿਆ ਗਿਆ ਹੈ ਇਦੇ ਵਿੱਚ ਮੈਂ ਦੱਸਣਾ ਚਾਹੁੰਗਾ ਕਿ ਤਿੰਨ ਮਾਮਲੇ ਜਿਹੜੇ ਆ ਉਹ ਮਜੀਠਾ ਰੋਡ ਥਾਣੇ ਦੇ ਆ ਉੱਥੇ ਵੀ ਡਰਗ ਤੇ ਕੁਝ ਡਰਗ ਮਨੀ ਬਰਾਮਦ ਹੋਈ ਹੈ ਔਰ ਗਰੰਦਰ ਕਮਿਸ਼ਨੇਟ ਦੇ ਵਿੱਚ ਵੀ ਡੀ ਨੰਬਰ 1 ਦੇ ਵਿੱਚ ਵੀ ਬੱਚਾ ਦਰਜ ਹੈ ਔਰ ਇਸ ਤੋਂ ਇਲਾਵਾ ਸ਼ਰਾਬ ਦਾ ਵੀ ਹੈ ਔਰ ਆਰਗੇਨਾਈਜ਼ ਕ੍ਰਾਈਮ ਜਿਹੜਾ ਹੈ ਕਿ ਬਾਰ-ਬਾਰ ਜਿਹੜਾ ਮਲਜ਼ਮ ਕ੍ਰਾਈਮ ਦੇ ਵਿੱਚ ਉਹ ਉਹਦੀ ਜ਼ਿੰਮੇਵਾਰੀ ਆਉਂਦੀ ਹੈ ਉਹਦੇ ਖਿਲਾਫ ਵੀ ਨਵੀਂ ਪੀ ਐਨ ਐਸ ਦੇ ਤਹਿਤ ਕਾਰਵਾਈ ਕੀਤੀ ਗਈ ਹੈ ਹੁਣ ਇਸ ਟਾਈਮ ਇਹ ਬੇਲ ਤੇ ਹੈ ਔਰ ਮੈਂ ਇਸ ਤੁਹਾਡੇ ਮਾਧਿਅਮ ਨਾਲ ਹੀ ਸਾਰਿਆਂ ਨੂੰ ਇਹ ਦੱਸਣਾ ਚਾਹੁੰਦਾ ਕਿ ਕਾਨੂੰਨ ਦੇ ਹੱਥ ਲੰਬੇ ਨੇ ਔਰ ਜਿਹੜਾ ਇਹ ਨਸ਼ੇ ਦਾ ਵਪਾਰ ਕਰਦੇ ਆ ਜਾਂ ਇਹੋ ਜਿਹੇ ਕੰਮਾਂ ਜਿਨ੍ਹਾਂ ਦੀ ਸਮੂਰਯਤ ਹੈ ਉਹਨਾਂ ਨੂੰ ਇਹ ਸਖਤ ਵਾਰਨਿੰਗ ਹੈ ਕਿ ਅਲਟੀਮੇਟਲੀ ਇਹਦਾ ਹਸ਼ਰ ਇਹੀ ਹੁੰਦਾ ਔਰ ਮਿਹਨਤ ਕਰਨ ਬੱਚੇ ਸਾਡੇ ਯੰਗਸਟਰ ਔਰ ਡਰੱਗਸ ਤੋਂ ਦੂਰ ਰਹਿਣ ਕਿਉਂਕਿ ਮਿਹਨਤ ਦੀ ਕਮਾਈ ਦੇ ਵਿੱਚ ਹੀ ਬਰਕਤ ਹੈ ਖੂਬ ਮੈਂ ਇਹੀ ਤੁਹਾਡੇ ਰਾਹੀਂ ਇਹ ਮੈਸੇਜ ਦੇਣਾ ਚਾਹੁੰਦਾ ਸਰ ਇਹ ਕਾਫੀ ਲੰਮੇ ਸਮੇਂ ਤੋਂ ਇਹ سلسلہ ਚੱਲ ਰਿਹਾ ਹੈ ਕਿ ਜਿਹੜਾ ਕਾਰਪੋਰੇਸ਼ਨ ਦਾ ਜਿਹੜਾ ਪਿਛੇ ਪੰਜਲਾ ਨਾਮ ਵਾਲੀ ਉਹ ਵੀ ਕਾਰਵਾਈ ਕੀਤੀ ਜਾ ਰਹੀ ਹੈ ਸਭ ਗ੍ਰਾਵਟ ਕਿੰਨੀ ਕਾਇ ਹੈ ਇਸ ਚੀਜ਼ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਹੋਰ ਲੋਕ ਜਿਹੜੇ ਨੇ ਹੋਰ ਕਿਤਨਾ ਕਿਤੇ ਜਿਹੜੇ ਨਸ਼ਾ ਤਸਕ ਨੇ ਉਹ ਬੈਕਫੁੱਟ ਹੋ ਗਏ ਨੇ ਇਸ ਚੀਜ਼ ਤੋਂ ਕਿੰਨੀ ਕ ਗ੍ਰਾਵਟ ਆਈ ਹੈ ਕਿ ਲੋਕ ਹੁਣ ਇਹ ਕੰਮ ਨਹੀਂ ਕਰ ਰਹੇ ਹੈ ਸਰ ਦੇਖੋ ਅਸੀਂ ਦੋ ਪ੍ਰੌਂਗ ਸਟ੍ਰੈਟਜੀ ਤੇ ਕੰਮ ਕਰ ਰਹੀ ਹੈ ਕੰਮ ਹੈ ਸਪਲਾਈ ਚੇਨ ਜਿਹੜੀ ਤੋੜੀ ਜਾ ਰਹੀ ਹੈ ਵੱਡੀਆਂ ਰਿਕਵਰੀਆਂ ਹੁੰਦੀਆਂ ਤੁਸੀਂ ਦੇਖਦੇ ਹੋ ਜਿਹੜੀਆਂ ਅਕ੍ਰੋਸ ਬਾਰਡਰ ਵੀ ਵੱਡੀਆਂ ਰਿਕਵਰੀਆਂ ਕਮਿਸ਼ਨਰੇਟ ਅੰਮ੍ਰਿਤਸਰ ਚ ਵੀ ਕੀਤੀਆਂ ਗਈਆਂ ਨੇ ਇਸ ਤੋਂ ਇਲਾਵਾ ਜਿਹੜਾ ਡਿਮਾਂਡ ਨੂੰ ਘਟਾਉਣ ਵਾਸਤੇ ਵੀ ਪੁਲਿਸ ਵੱਲੋਂ ਐਡਿਕਟਸ ਨੂੰ ਜ਼ਿਆਦਾਤਰ ਜਮ੍ਹਾਂ ਕੀਤਾ ਫਰਾਇਆ ਜਾ ਰਿਹਾ ਹੈ ਡਿਡਿਕਸ਼ਨ ਸੈਂਟਰ ਓਟ ਸੈਂਟਰ ਰਜਿਸਟਰ ਕਰਾਉਣ ਵਾਸਤੇ ਸੋ ਥੈਟ ਅਸੀਂ ਸਮਾਜ ਨੂੰ ਨਸ਼ਾ ਮੁਕਤ ਕਰ ਸਕੀਏ ਹਰ ਪਹਿਲੂ ਨਾਲ ਉਹ ਲੋਕਾਂ ਨੂੰ ਇੱਕ ਪਲੇਟਫਾਰਮ ਮਿਲਿਆ ਹੋਇਆ ਹੈ ਕਿ ਜਿਹਦੇ ਨਾਲ ਉਹ ਆਪਣਾ ਇਲਾਜ ਕਰਾ ਸਕਣ ਔਰ ਅਸੀਂ ਉਹਦੇ ਚ ਗਵਰਨਮੈਂਟ ਆਫ ਪੰਜਾਬ ਸਾਡੇ ਮੁੱਖ ਮੰਤਰੀ ਸਾਹਿਬ ਦੇ ਆਦੇਸ਼ ਦੇ ਤਹਿਤ ਦਿਨ ਰਾਤ ਲੱਗੇ ਹੋਏ ਆਂ ਔਰ ਮੈਂ ਸਮਝਦਾ ਕਿ ਕਾਫੀ ਫਰਕ ਪਿਆ ਹੈ ਔਰ ਡਿਮਾਂਡ ਦੇ ਵਿੱਚ ਵੀ ਸਪਲਾਈ ਦੇ ਵਿੱਚ ਵੀ ਔਰ ਜਿਹੜੇ ਚਲੋ ਮਾੜੇ ਅਨਸਰ ਹੈ ਜਾਂ ਕ੍ਰਾਸ ਬਾਰਡਰ ਇੰਟਰਨੈਸ਼ਨਲ ਸਮਗਲਰਸ ਨੇ ਉਹ ਆਪਣੇ ਕੰਮ ਤੇ ਲੱਗੇ ਹੋਏ ਪਰ ਪੁਲਿਸ ਪੂਰੀ ਤਰ੍ਹਾਂ ਸਰਕ ਹੈ ਔਰ ਵੱਡੀਆਂ ਰਿਕਵਰੀਆਂ ਪਿੱਛੇ ਜੀ ਵੀ ਹੋਈਆਂ ਔਰ ਲਗਾਤਾਰ ਜਿਹੜਾ ਇਹਦੇ ਉੱਤੇ ਡਰਾਈਵ ਦੇ ਉੱਤੇ ਪੂਰਾ ਸਾਡਾ ਫੋਕਸ ਹੈ ਔਰ ਇਹ ਚ ਕਾਮਯਾਬੀ ਤਾਨੂੰ ਪਹਿਲਾਂ ਵੀ ਮਿਲਿਆ ਹੋਰ ਵੀ ਇੱਥੇ ਮਿਹਨਤ ਕੀਤੀ ਜਾਏ। ਖਰੇ ਕਾਫੀ ਪੀੜ ਭਾਰ ਵਾਲਾ ਇਲਾਕਾ ਲੱਗਦਾ ਹੈ। ਇਹਦਾ ਨੈਟਵਰਕ ਕਾਫੀ ਹੋਏਗਾ। ਜਿਹੜਾ ਜਿਵੇਂ ਪੰਜ ਕਾਫੀ ਪੀੜਾ ਲੱਗਣਾ ਨੈਟਵਰਕ ਕਾਫੀ ਹੋਏਗਾ ਤੁਹਾਨੂੰ। ਇਹਦੇ ਚ ਜਿਹੜੇ 4 ਕੇਸ ਐਨਡੀਪੀਐਸ ਦੇ ਪਹਿਲਾਂ ਹੀ ਹੈਗੇ ਇੱਥੇ। ਅਕਸਾਈਜ਼ ਐਕਟ ਦਾ ਵੀ ਹੈ, ਇੱਕ ਆਰਗੇਨਾਈਜ਼ ਕ੍ਰਾਈਮ ਦਾ ਔਰ ਇੱਕ ਪ੍ਰੀਵੈਂਟਿਵ ਐਕਸ਼ਨ ਵੀ ਕੀਤਾ ਗਿਆ ਜੀ ਤੇ ਪੁਲਿਸ ਵੱਲੋਂ ਲੋਕਲ ਵੱਲੋਂ ਵੀ ਸਰਦੀ ਨੇ ਏਰੀਆ ਤੇ ਇਹ ਕਾਰਵਾਈ ਕਰਦੇ ਹੋ ਉਤੋਂ ਲੋਕਾਂ ਤੋਂ ਫੀਡਬੈਕ ਪਹਿਲਾਂ ਵੀ ਲੈ ਲੈਂਦੇ ਫੀਡਬੈਕ ਬਾਅਦ ਵੀ ਲੈਂਦੇ ਪਹਿਲਾਂ ਤਾਂ ਲੋਕ ਰਿਪੋਰਟ ਦਿੰਦੇ ਉਹਨਾਂ ਕੇ ਬਾਅਦ ਰਿਲੀਫ ਦੀ ਰਿਪੋਰਟ ਦਿੰਦੇ ਇਹ ਚੈੱਕ ਕਰਦੇ ਰਹਿੰਦੇ ਹਾਂ ਮੈਂ ਬਿਲਕੁਲ ਕਰਦਾ ਰਹਿਣਾ ਜੀ ਲੋਕਾਂ ਦਾ ਫੀਡਬੈਕ ਰੈਗੂਲਰਲੀ ਸਾਡੀ ਸਪੈਸ਼ਲ ਜਿਹੜੀ ਹੈ ਏਜੰਸੀਜ਼ ਨੇ ਜਾਂ ਸਪੈਸ਼ਲ ਬ੍ਰਾਂਚ ਉਹ ਕਰਦੀ ਰਹਿੰਦੀ ਹੈ ਔਰ ਅਸੀਂ ਆਪਣੇ ਲੋਕਲ ਪੁਲਿਸ ਸਟੇਸ਼ਨਸ ਤੋਂ ਵੀ ਇਹ ਕਰਦੇ ਹਾਂ ਉਸ ਚ ਫੀਡਬੈਕ ਲੈਂਦੇ ਰਹਿੰਦੇ ਆ ਪਬਲਿਕ ਵੀ ਮਿਲਦੀ ਰਹਿੰਦੀ ਆ ਲੋਕਾਂ ਦੇ ਵਿੱਚ ਇਹਦਾ ਬਹੁਤ ਅੱਛਾ ਪ੍ਰਭਾਵ ਜਾ ਰਿਹਾ ਹੈ ਲੋਕੀ ਇਹ ਸਮਝਦੇ ਆ ਕਿ ਜਿਹੜਾ ਚੀਜ਼ ਡਰਗ ਮਨੀਨਾ ਜਾਂ ਹਿਲ ਕਾਟਰ ਮਨੀਨਾ ਬਣਾਈ ਗਈ ਹੈ ਉਹਨੂੰ ਜਦੋਂ ਡੈਮੇਜ ਹੁੰਦਾ ਤਾਂ ਉਹਦੇ ਨਾਲ ਅੱਛਾ ਤਸਰ ਨੂੰ ਕਾਸਟ ਕਮ ਕਰ ਰਿਹਾ ਹੈ ਕਿੱਥੇ ਆ ਜਾਂ ਫਿਰ ਬਾਹਰ ਆ ਰਹੀ ਹੈ ਦੇਖੋ ਹੁਣ ਤਾਂ ਬਾਹਰ ਆ ਗਈ 2018 ਪਹਿਲਾ ਮੁਕੱਦਮਾ ਦਰਜ ਹੋਇਆ ਹੈ ਐਕਸਾਈਜ਼ ਐਕਸ਼ਨ ਆ ਤੇ ਇਸ ਦੀ ਦੇ ਵਿੱਚ ਦੋ ਮੁਕਦਮੇ ਦਰਜ ਹੋਏ 23 ਦੇ ਵਿੱਚ ਫਿਰ ਇੱਕ ਮੁਕਦਮਾ ਦਰਜ ਹੋਇਆ ਐਨਡੀपीएस ਦਾ 25 ਦੇ ਵਿੱਚ ਆ ਕੇ ਆਰਗੇਨਾਈਜ਼ ਕ੍ਰਾਈਮ ਦਾ 25 ਜੀ ਅਡਵੀਜ਼ ਨੰਬਰ 1 ਜਲੰਧਰ ਦੇ ਵਿੱਚ ਵੀ ਇੱਕ ਮੁਕਦਮਾ ਲਾਇਆ ਜਾ ਰਿਹਾ ਹੈ ਕੰਮ ਕਰਦਾ ਹੈ ਜਾਂ ਨਹੀਂ ਕਰਦਾ ਪਿਆ ਉਹ ਸਾਰਾ ਦੇਖੋ ਉਹ ਤਾਂ অনਗੋਇੰਗ ਪ੍ਰੋਸੈਸ ਹੈ ਇਨਵੈਸਟੀਗੇਸ਼ਨ ਵੀ ਸਰਵੇਲੈਂਸ ਵੀ ਉਹ ਸਾਰਾ ਅਸੀਂ ਚੱਲ ਰਿਹਾ ਜਿਹੜੇ ਬੇਲਡ ਆਊਟ ਲੋਕ ਨੇ ਉਹਨਾਂ ਨੂੰ ਵੀ ਅਸੀਂ ਜਿਹੜਾ ਦੁਬਾਰਾ ਕੰਮ ਕਰਦਾ ਹੈ ਰੀਅਰੈਸਟ ਕਰ ਰਹੇ ਹਾਂ ਬੇਲ ਕੈਂਸਲੇਸ਼ਨ ਦੀ ਐਪਲੀਕੇਸ਼ਨ ਮੂਵ ਕੀਤੀ ਹੈ ਕੋਰਟ 'ਚ ਉਹ ਜਿਹੜੇ ਆਪਣਾ ਇਲਾਜ ਕਰਾਉਣਾ ਚਾਹੁੰਦੇ ਬੇਲਡ ਆਊਟ ਉਹਨਾਂ ਦੀ ਮਦਦ